ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਓਐਸਡੀ ਹਰੇਨ ਜੋਸ਼ੀ ਅੱਜ ਕੱਲ੍ਹ ਸੁਰਖੀਆਂ 'ਚ ਨੇ। ਸੁਰਖੀਆਂ 'ਚ ਇਸ ਲਈ ਕਿ ਅਜਿਹੀਆਂ ਖਬਰਾਂ ਆ ਰਹੀਆਂ ਨੇ, ਅਜਿਹੀਆਂ ਰਿਪੋਰਟਾਂ ਆ ਰਹੀਆਂ ਨੇ ਕਿ ਉਹਨਾਂ ਦੀ ਪ੍ਰਧਾਨ ਮੰਤਰੀ ਦਫ਼ਤਰ ਤੋਂ ਛੁੱਟੀ ਹੋ ਗਈ ਹੈ। ਇਹ ਰਿਪੋਰਟਾਂ ਸੱਚੀਆਂ ਨੇ ਜਾਂ ਅਫਵਾਹਾਂ ਨੇ, ਇਸ ਬਾਰੇ ਪ੍ਰਧਾਨ ਮੰਤਰੀ ਦਫ਼ਤਰ ਵੱਲੋਂ ਅਜੇ ਤੱਕ ਕੋਈ ਸਪਸ਼ਟੀਕਰਨ ਨਹੀਂ ਆਇਆ ਹੈ। ਇਹ ਰੋਚਕ ਗੱਲ ਹੈ ਕਿ ਪ੍ਰਧਾਨ ਮੰਤਰੀ ਦਫ਼ਤਰ ਵਿੱਚੋਂ ਹਰੇਨ ਜੋਸ਼ੀ ਦੀ ਛੁੱਟੀ ਹੋਣ ਦੀ ਸੋਸ਼ਲ ਮੀਡੀਆ ਅਤੇ ਸਿਆਸੀ ਹਲਕਿਆਂ ਵਿੱਚ ਚੱਲ ਰਹੀ ਖਬਰ ਬਾਰੇ ਭਾਜਪਾ ਜਾਂ ਕੇਂਦਰ ਦੀ ਬਜਾਏ ਦੀਪਕ ਚੌਰਸੀਆ ਵਰਗਾ ਪੱਤਰਕਾਰ ਸਪਸ਼ਟੀਕਰਨ ਦੇ ਰਿਹਾ ਹੈ। ਸ਼ਾਇਦ ਭਾਜਪਾ ਨੇ ਚੌਰਸੀਆ ਦੀ ਡਿਊਟੀ ਲਾਈ ਹੋਵੇ ਕਿ ਉਹ ਦੱਸੇ ਕਿ ਹਰੇਨ ਜੋਸ਼ੀ ਦੀ ਛੁੱਟੀ ਨਹੀਂ ਹੋਈ ਹੈ, ਉਹ ਰੋਜ਼ ਵਾਂਗ ਦਫ਼ਤਰ ਆ ਰਹੇ ਨੇ ਅਤੇ ਆਪਣਾ ਕੰਮਕਾਜ ਦੇਖ ਰਹੇ ਨੇ, ਕਿਉਂਕਿ ਸ਼ਾਇਦ ਇਹ ਜਾਣਕਾਰੀ ਜਿਹੜੀ ਦੀਪਕ ਚੌਰਸੀਆ ਆਪਣੇ ਟਵਿੱਟਰ ਹੈਂਡਲ ਤੋਂ ਦੇ ਰਹੇ ਨੇ, ਉਹ ਪ੍ਰਧਾਨ ਮੰਤਰੀ ਦਫ਼ਤਰ ਕੋਲ ਨਾ ਹੋਵੇ ਤੇ ਉਹਨਾਂ ਨੇ ਇਹ ਐਕਸਕਲੂਸਿਵ ਜਾਣਕਾਰੀ ਸਾਂਝੀ ਕੀਤੀ ਹੈ ਕਿ ਹਰੇਨ ਜੋਸ਼ੀ ਦੀ ਛੁੱਟੀ ਨਹੀਂ ਹੋਈ ਹੈ, ਉਹ ਰੋਜ਼ ਵਾਂਗ ਦਫ਼ਤਰ ਜਾ ਰਹੇ ਨੇ ਅਤੇ ਆਪਣਾ ਕੰਮਕਾਰ ਕਰ ਰਹੇ ਨੇ। ਖੈਰ, ਕਾਂਗਰਸ ਦੇ ਸੀਨੀਅਰ ਆਗੂ ਅਤੇ ਬੁਲਾਰੇ ਪਵਨ ਖੇੜਾ ਮੁਤਾਬਕ ਹਰੇਨ ਜੋਸ਼ੀ ਕੋਈ ਛੋਟਾ-ਮੋਟਾ ਆਦਮੀ ਨਹੀਂ। ਉਹ 2008 ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਹਾਮਾਨਵ ਵਾਲੀ ਦਿੱਖ ਉਭਾਰਨ ਵਾਲੇ ਵਿਅਕਤੀ ਵਜੋਂ ਜਾਣੇ ਜਾਂਦੇ ਹਨ। ਉਹ ਭਾਰਤੀ ਮੀਡੀਆ ਨੂੰ ਗੋਦੀ ਮੀਡੀਆ ਬਣਾਉਣ ਅਤੇ ਡਿਜੀਟਲ ਸਪੇਸ ਉੱਤੇ ਕਬਜ਼ਾ ਕਰਨ ਲਈ ਵੀ ਜਾਣੇ ਜਾਂਦੇ ਹਨ। ਹਿਰੇਨ ਜੋਸ਼ੀ ਹੀ ਉਹ ਵਿਅਕਤੀ ਹੈ ਜਿਨ੍ਹਾਂ ਨੇ ਮੋਦੀ ਲਈ ਭਾਰਤ ਦੇ ਮੁੱਖ ਧਾਰਾ ਦੇ ਮੀਡੀਆ ਨੂੰ ਗੋਦੀ ਮੀਡੀਆ ਬਣਾਉਣ ਦਾ ਕੰਮ ਕੀਤਾ। ਉਹ ਪ੍ਰਧਾਨ ਮੰਤਰੀ ਦਫ਼ਤਰ ਵਿੱਚ ਬੈਠ ਕੇ ਕਿਸ ਤਰ੍ਹਾਂ ਦਾ ਕਾਰੋਬਾਰ ਕਰਦੇ ਸਨ, ਉਹਨਾਂ ਦੇ ਵਿਦੇਸ਼ੀ ਦੌਰਿਆਂ ਦੌਰਾਨ ਕਿਹਨਾਂ ਨਾਲ ਕਿਹੋ ਜਿਹੇ ਰਿਸ਼ਤੇ ਰਹੇ ਹਨ, ਉਹਨਾਂ ਨੂੰ ਪ੍ਰਧਾਨ ਮੰਤਰੀ ਦਫ਼ਤਰ ਤੋਂ ਬਾਹਰ ਕਿਉਂ ਕੀਤਾ ਗਿਆ, ਇਸ ਬਾਰੇ ਸਪਸ਼ਟੀਕਰਨ ਪ੍ਰਧਾਨ ਮੰਤਰੀ ਦਫ਼ਤਰ ਨੂੰ ਦੇਣਾ ਚਾਹੀਦਾ ਹੈ। ਜਿੰਨੀ ਲੰਬੀ ਚੁੱਪ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ ਉਹਨਾਂ ਦਾ ਦਫ਼ਤਰ ਰੱਖੇਗਾ, ਓਨੇ ਹੀ ਸਵਾਲ ਇਸ ਮਾਮਲੇ ਤੇ ਬਾਰ-ਬਾਰ ਖੜ੍ਹੇ ਹੋਣਗੇ। ਪਵਨ ਖੇੜਾ ਨੇ ਵੀ ਹਰੇਨ ਜੋਸ਼ੀ ਦੇ ਕਾਰਨਾਮਿਆਂ ਵੱਲ ਇਸ਼ਾਰਾ ਹੀ ਕੀਤਾ ਹੈ, ਪਰ ਸੀਨੀਅਰ ਪੱਤਰਕਾਰ ਅਭੈ ਦੂਬੇ ਨੇ ਹਰੇਨ ਜੋਸ਼ੀ ਬਾਰੇ ਜੋ ਤੱਥ ਜਨਤਕ ਕੀਤੇ ਹਨ, ਉਹ ਬਹੁਤ ਹੀ ਹੈਰਾਨ ਕਰਨ ਵਾਲੇ ਹਨ। ਅਭੈ ਦੂਬੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਗਏ ਹਨ, ਜੇਕਰ ਉਹ ਤੱਥ ਸਹੀ ਹਨ ਤਾਂ ਕਿਹਾ ਜਾ ਸਕਦਾ ਹੈ ਕਿ ਚੋਰੀ ਚੌਕੀਦਾਰ ਦੇ ਦਫ਼ਤਰ ਵਿੱਚੋਂ ਹੀ ਹੋ ਰਹੀ ਸੀ। ਅਭੈ ਦੂਬੇ ਦਾਅਵਾ ਕਰਦੇ ਹਨ ਕਿ ਹਰੇਨ ਜੋਸ਼ੀ ਦੇ ਮਹਾਦੇਵ ਬੈਟਿੰਗ ਐਪ ਨਾਲ ਕਾਰੋਬਾਰੀ ਰਿਸ਼ਤੇ ਸਨ। ਮਹਾਦੇਵ ਐਪ ਦੁਬਈ ਤੋਂ ਸੱਟੇਬਾਜ਼ੀ ਦਾ ਸੰਚਾਲਨ ਕਰਵਾਉਂਦਾ ਹੈ ਅਤੇ ਉਸਨੇ ਪਿਛਲੇ 4 ਸਾਲਾਂ ਵਿੱਚ 50,000 ਕਰੋੜ ਰੁਪਏ ਤੋਂ ਵੱਧ ਦੀ ਕਮਾਈ ਕੀਤੀ ਹੈ। ਐਨਫੋਰਸਮੈਂਟ ਡਾਇਰੈਕਟੋਰੇਟ ਅਤੇ ਸੀਬੀਆਈ ਜਾਂਚ ਤੋਂ ਇਹ ਸਾਫ਼ ਹੋ ਚੁੱਕਾ ਹੈ ਕਿ ਮਹਾਦੇਵ ਐਪ ਦੇ ਮਾਲਕ ਸੌਰਵ ਚੰਦਰਾਕਰ ਅਤੇ ਰਵੀ ਉੱਪਲ ਨੇ ਛੱਤੀਸਗੜ੍ਹ ਤੋਂ ਲੈ ਕੇ ਗੋਆ ਤੱਕ ਬਿਊਰੋਕਰੇਟਾਂ, ਪੁਲਿਸ ਅਫਸਰਾਂ ਅਤੇ ਸਿਆਸੀ ਆਗੂਆਂ ਨੂੰ ਹਵਾਲਾ ਰਾਹੀਂ ਵੱਡੀਆਂ ਰਕਮਾਂ ਵੰਡੀਆਂ ਹਨ।
ਪ੍ਰਮੋਸ਼ਨ ਲਈ ਬਾਲੀਵੁੱਡ ਅਦਾਕਾਰਾਂ ਦੇ ਵਿਆਹ ਤੱਕ ਸਪਾਂਸਰ ਕੀਤੇ ਗਏ ਹਨ। ਦਾਅਵਾ ਤਾਂ ਇੱਥੋਂ ਤੱਕ ਕੀਤਾ ਜਾ ਰਿਹਾ ਹੈ ਕਿ ਮਹਾਦੇਵ ਐਪ ਦੀ ਜਾਂਚ ਹੁਣ ਦਿੱਲੀ ਤੱਕ ਪਹੁੰਚ ਗਈ ਹੈ ਔਰ ਇਸ ਦਾ ਸੇਕ ਪ੍ਰਧਾਨ ਮੰਤਰੀ ਦਫ਼ਤਰ ਤੇ ਗਿਆ ਹੈ ਤੇ ਇਸ ਦੇ ਵਿੱਚ ਨਾਂ ਵੱਜਿਆ ਹੈ ਹਰੇਨ ਜੋਸ਼ੀ ਦਾ। ਚਰਚਾਵਾਂ ਇਹ ਵੀ ਹਨ ਕਿ ਇਸ ਦੇ ਤਾਰ ਇੱਕ ਲਾਅ ਕਮਿਸ਼ਨ ਦੇ ਮੈਂਬਰ ਨਾਲ ਵੀ ਜੁੜੇ ਸਨ, ਜਿਨ੍ਹਾਂ ਦੀ ਪਿਛਲੇ ਦਿਨਾਂ ਵਿੱਚ ਛੁੱਟੀ ਕੀਤੀ ਗਈ। ਪੰਜਾਬ ਦੇ ਐਂਗਲ ਤੋਂ ਇਹ ਖਬਰ ਇਸ ਲਈ ਮਹੱਤਵਪੂਰਨ ਹੈ ਕਿਉਂਕਿ ਅਭੈ ਦੂਬੇ ਨੇ ਇਸ ਮਾਮਲੇ ਦਾ ਕਨੈਕਸ਼ਨ ਪੰਜਾਬ ਦੀ ਇੱਕ ਨਿੱਜੀ ਯੂਨੀਵਰਸਿਟੀ ਚੰਡੀਗੜ੍ਹ ਯੂਨੀਵਰਸਿਟੀ, ਜਿਹੜੀ ਚੰਡੀਗੜ੍ਹ ਲੁਧਿਆਣਾ ਹਾਈਵੇ ਤੇ ਪੈਂਦੀ ਹੈ, ਉਸ ਯੂਨੀਵਰਸਿਟੀ ਦੇ ਮਾਲਕ ਅਤੇ ਚਾਂਸਲਰ ਸਤਨਾਮ ਸੰਧੂ ਨਾਲ ਇਸ ਦਾ ਕਨੈਕਸ਼ਨ ਜੋੜਿਆ। ਅਭੈ ਦੂਬੇ ਦਾਅਵਾ ਕਰਦੇ ਹਨ, ਮੈਂ ਹੂਬਹੂ ਉਹਨਾਂ ਦਾ ਕੋਟ ਤੁਹਾਡੇ ਸਾਹਮਣੇ ਪੇਸ਼ ਕਰਦਾ। ਇੱਕ ਕਥਿਤ ਇਲਜ਼ਾਮ ਇਹ ਵੀ ਹੈ ਕਿ ਹਰੇਨ ਜੋਸ਼ੀ ਨੇ ਸਤਨਾਮ ਸੰਧੂ ਤੋਂ ਰਾਜ ਸਭਾ ਦੀ ਸੀਟ ਲਈ 30 ਕਰੋੜ ਰੁਪਏ ਲਏ ਸਨ। ਵੀਡੀਓ ਵਿੱਚ ਅਭੈ ਦੂਬੇ ਕਥਿਤ ਇਲਜ਼ਾਮਾਂ ਦੀ ਕੜੀ ਨੂੰ ਹੋਰ ਲੰਮਾ ਕਰਦੇ ਹੋਏ ਕਹਿੰਦੇ ਹਨ, ਇੱਕ ਮਹਿਲਾ ਹੈ ਹਿਮਾਨੀ ਸੂਦ, ਉਹ ਚੰਡੀਗੜ੍ਹ ਯੂਨੀਵਰਸਿਟੀ ਦੀ ਪ੍ਰੋ ਵਾਈਸ ਚਾਂਸਲਰ ਵੀ ਹੈ ਔਰ ਇਹ ਕੇਂਦਰੀ ਮੰਤਰੀ ਹਰਦੀਪ ਪੁਰੀ ਦੀ ਕਰੀਬੀ ਦੱਸੀ ਜਾਂਦੀ ਹੈ। ਫਿਰ ਇਹ ਹਰੇਨ ਜੋਸ਼ੀ ਦੀ ਖਾਸ ਬਣੀ। ਹਰੇਨ ਜੋਸ਼ੀ ਨੇ ਇਸ ਦੇ ਲਈ ਇੰਡੀਆ ਮਾਈਨੋਰਿਟੀ ਫੈਡਰੇਸ਼ਨ ਨਾਂ ਦੀ ਸੰਸਥਾ ਖੋਲ੍ਹ ਦਿੱਤੀ। ਇਸ ਵਿੱਚ ਸਾਰੇ ਇਸਲਾਮਿਕ ਦੇਸ਼ਾਂ ਦੇ ਰਾਜਦੂਤਾਂ ਨੂੰ ਜੋੜਿਆ ਗਿਆ। ਕੁਝ ਪ੍ਰਭਾਵਸ਼ਾਲੀ ਮੁਸਲਿਮ, ਈਸਾਈ, ਪਾਰਸੀ, ਬੋਧੀ, ਸਿੱਖ ਅਤੇ ਹੋਰ ਧਰਮਾਂ ਦੇ ਧਾਰਮਿਕ ਗੁਰੂਆਂ ਨੂੰ ਇਸ ਦਾ ਮੈਂਬਰ ਬਣਾਇਆ ਗਿਆ। ਹਿਮਾਨੀ ਸੂਦ ਨੇ 5 ਫਰਵਰੀ 2024 ਨੂੰ ਇਹਨਾਂ ਦੀ ਮੁਲਾਕਾਤ ਨਰਿੰਦਰ ਮੋਦੀ ਨਾਲ ਵੀ ਕਰਵਾਈ ਸੀ। ਇਸ ਤੋਂ ਬਾਅਦ ਹਿਮਾਨੀ ਸੂਦ ਨੂੰ ਵੈਟੀਕਨ ਸਿਟੀ ਵਿੱਚ ਪੋਪ ਨਾਲ ਮਿਲਾਇਆ ਗਿਆ, ਜੋ ਉੱਥੇ ਨਰਿੰਦਰ ਮੋਦੀ ਦੀ ਫੋਟੋ ਲੈ ਕੇ ਪਹੁੰਚੀ ਸੀ, ਤਾਂ ਜੋ ਪੋਪ ਤੋਂ ਪ੍ਰਧਾਨ ਮੰਤਰੀ ਮੋਦੀ ਲਈ ਚੋਣਾਂ ਵਿੱਚ ਇੱਕ ਹੋਰ ਜਿੱਤ ਹਾਸਲ ਕਰਨ ਲਈ ਅਸ਼ੀਰਵਾਦ ਲਿਆ ਜਾ ਸਕੇ। ਪ੍ਰਧਾਨ ਮੰਤਰੀ ਦੇ ਕਈ ਵਿਦੇਸ਼ੀ ਦੌਰਿਆਂ ਵਿੱਚ ਹਿਮਾਨੀ ਸੂਦ ਵੀ ਵਿਦੇਸ਼ ਗਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ 75ਵੇਂ ਜਨਮ ਦਿਨ ਮੌਕੇ ਹਿਮਾਨੀ ਸੂਦ ਨੇ ਮੈਂ ਹੂੰ ਭਾਰਤ ਨਾਂ ਦੀ ਇੱਕ ਮੁਹਿੰਮ ਦਾ ਐਲਾਨ ਕੀਤਾ ਸੀ। ਅਭੈ ਦੂਬੇ ਆਪਣੀ ਵੀਡੀਓ ਵਿੱਚ ਇੱਕ ਇਫਤਾਰ ਪਾਰਟੀ ਦਾ ਵੀ ਜ਼ਿਕਰ ਕਰਦੇ ਹਨ, ਜਿਸ ਵਿੱਚ ਉਹ ਦਾਅਵਾ ਕਰਦੇ ਹਨ ਕਿ ਇਸ ਪਾਰਟੀ ਵਿੱਚ ਸਾਰੇ ਇਸਲਾਮਿਕ ਦੇਸ਼ਾਂ ਦੇ ਰਾਜਦੂਤਾਂ ਨੂੰ ਬੁਲਾਇਆ ਗਿਆ ਸੀ। ਇਸ ਪਾਰਟੀ ਦੇ ਹੋਸਟ ਭਾਰਤੀ ਵਿਦੇਸ਼ ਮੰਤਰਾਲਾ ਅਤੇ ਹਿਮਾਨੀ ਸੂਦ ਸਾਂਝੇ ਸਨ। ਇੱਥੋਂ ਹਿਮਾਨੀ ਸੂਦ ਅਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਸਤਨਾਮ ਸੰਧੂ ਦੀ ਅਹਿਮੀਅਤ ਅਤੇ ਕੇਂਦਰ ਵਿੱਚ ਰੁਤਬਾ ਸਮਝ ਆਉਂਦਾ ਹੈ। ਕਿਹਾ ਤਾਂ ਇੱਥੋਂ ਤੱਕ ਜਾ ਰਿਹਾ ਹੈ ਕਿ ਹਿਮਾਨੀ ਸੂਦ ਨੂੰ ਹਿਮਾਚਲ ਵਿੱਚ ਵਿਧਾਨ ਸਭਾ ਚੋਣਾਂ ਦੌਰਾਨ ਭਾਜਪਾ ਦੀ ਟਿਕਟ ਦੇਣ ਅਤੇ ਉਸ ਨੂੰ ਅਗਲੇ ਮੁੱਖ ਮੰਤਰੀ ਦਾ ਚਿਹਰਾ ਬਣਾਉਣ ਲਈ ਹਰੇਨ ਜੋਸ਼ੀ ਨੇ ਪਹਿਲ ਕਦਮੀ ਕੀਤੀ ਸੀ। ਹਿਮਾਨੀ ਸੂਦ ਨੂੰ ਹਿਮਾਚਲ ਦੇ ਅਗਲੇ ਮੁੱਖ ਮੰਤਰੀ ਵਜੋਂ ਚਿਹਰੇ ਦੇ ਤੌਰ ਤੇ ਪੇਸ਼ ਕਰਨ ਦੇ ਲਈ ਹਿਰੇਨ ਜੋਸ਼ੀ ਨੇ ਭਾਜਪਾ ਦੇ ਕੌਮੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ ਤੱਕ ਪਹੁੰਚ ਕੀਤੀ ਅਤੇ ਇੱਥੋਂ ਹੀ ਕਹਾਣੀ ਵਿਗੜ ਗਈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਨੱਡਾ ਨੇ ਹਿਰੇਨ ਜੋਸ਼ੀ ਦੀ ਕਾਰਸਤਾਨੀ ਨੂੰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਸ਼ੇਅਰ ਕੀਤਾ ਅਤੇ ਉਹਨਾਂ ਨੇ ਇਹ ਮਾਮਲਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਉਠਾਇਆ, ਜਿਸ ਤੋਂ ਬਾਅਦ ਰਾਤੋਂ ਰਾਤ ਹਿਰੇਨ ਜੋਸ਼ੀ ਦੀ ਛੁੱਟੀ ਕਰ ਦਿੱਤੀ ਗਈ ਅਤੇ ਉਸ ਦਾ ਕੰਮਕਾਰ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਅਤੇ ਨੀਰਵ ਨਾਂ ਦੇ ਪੀਐਮਓ ਦੇ ਇੱਕ ਅਧਿਕਾਰੀ ਨੂੰ ਸੌਂਪ ਦਿੱਤਾ ਗਿਆ। ਪਰ ਰੌਚਕ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਭਾਰਤ ਦੇ ਕਿਸੇ ਵੀ ਮੁੱਖ ਧਾਰਾ ਦੇ ਮੀਡੀਆ ਦੇ ਵਿੱਚ ਇਹ ਖਬਰ ਪ੍ਰਕਾਸ਼ਿਤ ਨਹੀਂ ਹੋਈ। ਜੋਸ਼ੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਅੱਖਾਂ ਤੇ ਕੰਨ ਕਿਹਾ ਜਾਂਦਾ ਸੀ। ਉਹ 2008 ਤੋਂ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਸਨ। ਹਿਰੇਨ ਜੋਸ਼ੀ ਉਹੀ ਓਐਸਡੀ ਹਨ ਜੋ ਦੇਸ਼ ਦੇ ਵੱਡੇ ਵੱਡੇ ਸੰਪਾਦਕਾਂ ਨੂੰ ਦਿਸ਼ਾ ਨਿਰਦੇਸ਼ ਦਿੰਦੇ ਸੀ ਅਤੇ ਜਿਸ ਨੇ ਮੁੱਖ ਧਾਰਾ ਦੇ ਮੀਡੀਆ ਨੂੰ ਗੋਦੀ ਮੀਡੀਆ ਬਣਾ ਕੇ ਉਹਨਾਂ ਦਾ ਏਜੰਡਾ ਤੈਅ ਕੀਤਾ ਸੀ। ਹਿਰੇਨ ਜੋਸ਼ੀ ਦੇ ਰੁਤਬੇ ਅਤੇ ਪ੍ਰਭਾਵ ਦਾ ਪਤਾ ਇੱਥੋਂ ਲੱਗਦਾ ਹੈ ਕਿ ਵੱਡੇ ਵੱਡੇ ਚੈਨਲਾਂ ਔਰ ਅਖਬਾਰਾਂ ਦੇ ਸੰਪਾਦਕ ਉਸ ਅੱਗੇ ਡੰਡੌਤ ਕਰਦੇ ਸਨ ਅਤੇ ਉਸ ਦੇ ਕਹੇ ਮੁਤਾਬਕ ਹੀ 9 ਵਜੇ ਦੇ ਪ੍ਰਾਈਮ ਟਾਈਮ ਦੀਆਂ ਡਿਬੇਟਾਂ ਦੇ ਵਿਸ਼ੇ ਅਤੇ ਸਵਾਲ ਤੈਅ ਕੀਤੇ ਜਾਂਦੇ ਸਨ। ਹਿਰੇਨ ਜੋਸ਼ੀ ਦੇ ਮਾਮਲੇ ਨਾਲ ਜਿਹੜੇ ਸਵਾਲ ਖੜ੍ਹੇ ਹੁੰਦੇ ਹਨ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਇਹ ਪ੍ਰਧਾਨ ਮੰਤਰੀ ਦੀ ਨਿੱਜੀ ਸਾਖ ਨਾਲ ਜੁੜਿਆ ਹੋਇਆ ਮਸਲਾ ਹੈ। ਜੇਕਰ ਪ੍ਰਧਾਨ ਮੰਤਰੀ ਦਫ਼ਤਰ ਜਾਂ ਪ੍ਰਧਾਨ ਮੰਤਰੀ ਜਾਂ ਭਾਰਤੀ ਜਨਤਾ ਪਾਰਟੀ ਇਸ ਦੇ ਉੱਤੇ ਹੋਰ ਚੁੱਪੀ ਰੱਖਦੇ ਹਨ, ਤਾਂ ਵਿਰੋਧੀ ਧਿਰ ਕੋਲ ਇਹ ਮੌਕਾ ਹੋਵੇਗਾ ਕਿ ਉਹ ਬਾਰ-ਬਾਰ ਇਸ ਮਸਲੇ ਨੂੰ ਉਠਾਉਣ ਅਤੇ ਇਹ ਮਾਮਲਾ ਇੱਕ ਸਿਆਸੀ ਮੁੱਦੇ ਵਜੋਂ ਉੱਭਰ ਕੇ ਸਾਹਮਣੇ ਆ ਸਕਦਾ ਹੈ। ਖੈਰ, ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਰਹੇ ਨੇ, ਵਿਰੋਧੀ ਧਿਰ ਦੇ ਬਹੁਤ ਸਾਰੇ ਇਲਜ਼ਾਮ ਨੇ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਚਰਚਾਵਾਂ ਅਤੇ ਇਲਜ਼ਾਮ ਤਰਾਸ਼ੀ ਚੱਲ ਰਹੀ ਹੈ, ਜਿਸ ਦਾ ਜਵਾਬ ਪ੍ਰਧਾਨ ਮੰਤਰੀ, ਪ੍ਰਧਾਨ ਮੰਤਰੀ ਦਫ਼ਤਰ, ਬੀਜੇਪੀ ਜਾਂ ਇਸ ਚਰਚਾ ਵਿੱਚ ਜਿਹੜੀਆਂ ਸ਼ਖਸੀਅਤਾਂ ਦੇ ਨਾਂ ਆਏ ਹਨ, ਉਹਨਾਂ ਨੂੰ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਹੈ ਅਤੇ ਜਿਹੜੇ ਇਲਜ਼ਾਮ ਲੱਗੇ ਹਨ, ਉਹਨਾਂ ਦੀ ਵੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਧੰਨਵਾਦ।